ਹਾਂਜੀ ਸਰ, ਇੱਕ ਸੋਸ਼ਲ ਮੀਡੀਆ ਦੇ ਉੱਪਰ ਮੁਲਾਜ਼ਮਾਂ ਦੀ ਵੀਡੀਓ ਵਾਇਰਲ ਹੋ ਰਹੀ ਆ ਟੋਏ ਪੂਰਨ ਦੇ ਲਈ, ਕੀ ਪੂਰਾ ਮਾਮਲਾ? ਤੁਸੀਂ ਮੌਕੇ ਦੇ ਉੱਪਰ ਪਹੁੰਚੇ।
ਇਸ ਤਰ੍ਹਾਂ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਦੇ ਵਿੱਚ ਅੱਜ ਬਹੁਤ ਸਾਰੇ ਸ਼ਰਧਾਲੂ ਜਿਹੜੇ ਆ ਦਰਸ਼ਨਾਂ ਵਾਸਤੇ ਆਏ ਸੀ, ਜਿੱਦਾਂ ਕਾਂਗਰਸ ਦੇ ਵੀ ਸੀਨੀਅਰ ਦੇ ਕੋਈ ਲੀਡਰ ਆਏ ਸੀ। ਉਸੇ ਕਰਕੇ ਬਹੁਤ ਸਾਰਾ ਟ੍ਰੈਫਿਕ ਸੀ ਤੇ ਬਾਰਿਸ਼ ਪੈ ਰਹੀ ਸੀ। ਜੋ ਲੋਕ ਉੱਥੇ ਜਿਹੜਾ ਟੋਇਆਂ ਕਰਕੇ ਟ੍ਰੈਫਿਕ ਜਿਹੜੀ ਆ ਉਹ ਜਾਮ ਹੁੰਦੀ ਸੀ, ਜਿਸ ਸੰਬੰਧੀ ਲੋਕ ਜਿਹੜੇ ਆ ਵੱਖ-ਵੱਖ ਕੰਪਲੇਂਟ ਸਾਡਾ ਕੰਪਲੇਂਟ ਨੰਬਰ ਦੇ ਉੱਤੇ ਪਾ ਰਹੇ ਸੀ। ਜੋ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਵੱਲੋਂ ਡਾਇਰੈਕਸ਼ਨ ਸੀ ਵੀ ਕੋਈ ਵੀ ਜਾਮ ਨਹੀਂ ਲੱਗਣ ਦੇਣਾ, ਲੋਕਾਂ ਨੂੰ ਕੋਈ ਸੁਵਿਧਾ ਜਿਹੜੀ ਨਾ ਹੋਵੇ, ਲੋਕਾਂ ਦੀ ਜਾ ਕੇ ਹੈਲਪ ਕਰੋ। ਜੋ ਮੌਕੇ ਤੇ ਜਾ ਕੇ ਦੇਖਿਆ, ਸਾਡੇ ਵੱਲੋਂ ਹਾਈਵੇ ਦੇ ਮਿਸਟਰ ਅਫਜ਼ਲ ਨੇ, National Highway Authority central department ਦੀ, ਉਹਨਾਂ ਦੇ ਨਾਲ ਟਾਈ ਅਪ ਕੀਤਾ ਗਿਆ। ਉਹਨਾਂ ਨੂੰ ਕਿਹਾ ਕਿ ਠੇਕੇਦਾਰ ਨੂੰ ਜਿਹੜਾ ਉਹਨੂੰ ਕਹੋ ਟੋਏ ਫ੍ਰੀ ਕਰ, ਲੇਕਿਨ ਬਾਰ-ਬਾਰ ਕਹਿਣ ਦੇ ਉਹਦੇ ਉਹਨਾਂ ਦੇ ਠੇਕੇਦਾਰ ਜਿਹੜਾ ਉੱਥੇ ਮੌਕੇ ਤੇ ਨਹੀਂ ਆਇਆ। ਜੋ ਲੋਕਾਂ ਦੀ ਸ਼ਿਕਾਇਤ ਨੂੰ ਤੇ ਲੋਕਾਂ ਦੇ ਦੇਖ ਕੇ ਕਿ ਜਾਮ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ ਲੋਕ ਬਾਰਿਸ਼ ਦੇ ਵਿੱਚ, ਤੇ ਫਿਰ ਸਾਡੇ ਕਰਮਚਾਰੀ ਜਿਹੜੇ ਆ ਉਹਨਾਂ ਨੇ ਆਪ ਹੀ ਉੱਥੇ ਜਾ ਕੇ ਤੇ ਇਹਦਾ ਟੋਏ ਦੇ ਉੱਤੇ ਲਿਆ ਕੇ ਕੇਰੀ ਆਪ ਟੋਇਆਂ ਦੇ ਵਿੱਚ ਪਾ ਕੇ ਤੇ ਰਸਤੇ ਨੂੰ ਪੱਧਰਾ ਕਰਕੇ ਤੇ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ, ਤਾਂ ਜੋ ਹੁਣ ਠੀਕ ਜਿਹੜੀ ਟ੍ਰੈਫਿਕ ਆ ਉਹ ਜਾਮ ਜਿਹੜਾ ਬਿਲਕੁਲ ਕਲੀਅਰ ਹੋ ਗਿਆ, ਹੁਣ ਟ੍ਰੈਫਿਕ ਜਿਹੜੀ ਚੱਲ ਰਹੀ ਹੈ।
ਤਾਂ ਲੱਗਦਾ ਕਿ ਜਿਹੜਾ ਜਾਮ ਲੱਗ ਰਿਹਾ ਸੀ ਟੋਇਆਂ ਕਰਕੇ ਲੱਗ ਰਿਹਾ ਸੀ?
ਬਿਲਕੁਲ ਜੀ, ਟੋਏ ਨੇ ਕਾਫੀ ਡੂੰਘੇ, ਉਹ ਟੋਏ 'ਚ ਜਿਹੜਾ ਪੁਲ ਬਣ ਰਿਹਾ ਉਹਦੇ ਨਾਲ ਜਿਹੜੀ ਆ ਠੇਕੇਦਾਰ ਨੇ ਜਿਹੜੀ ਰੋਡ ਬਣਾਉਣੀ ਸੀ, ਉਹ ਰੋਡ ਜਿਹੜੀ ਆ ਉਹ ਪ੍ਰੋਪਰ ਨਹੀਂ ਬਣਾਈ। ਉਹ ਰੋਡ ਦੇ ਵਿੱਚ ਬਹੁਤ ਡੂੰਘੇ ਟੋਏ ਨੇ, ਜਿਸ ਵਜ੍ਹਾ ਕਰਕੇ ਜਿਹੜਾ ਇਹਦਾ ਜਾਮ ਲੱਗ ਰਿਹਾ ਸੀ।
ਉਹ ਕਹਿੰਦੇ ਹਾਦਸੇ ਬਹੁਤ ਵਾਪਰਦੇ ਸੀ, ਉਹਦੀ ਸ਼ਿਕਾਇਤਾਂ ਬਹੁਤ ਆ ਰਹੀਆਂ ਸੀ ਤੁਹਾਨੂੰ?
ਨਹੀਂ ਜੀ, ਇਸ ਦੇ ਪ੍ਰਤੀ ਕਾਫੀ ਸ਼ਿਕਾਇਤਾਂ ਆ ਰਹੀਆਂ, ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਆ ਰਹੀਆਂ ਸੀ, ਸਾਡੇ ਫੋਨ ਦੇ ਉੱਤੇ ਵੀ ਆ ਰਹੀਆਂ ਸੀ, ਜੋ ਵਾਰ-ਵਾਰ ਲੋਕ ਜਿਹੜੇ ਆ ਕਰ ਰਹੇ ਸੀ। ਜੋ ਸਾਹਿਬ ਬਹਾਦਰ ਵੱਲੋਂ, ਕਮਿਸ਼ਨਰ ਸਾਹਿਬ ਵੱਲੋਂ ਡਾਇਰੈਕਸ਼ਨ ਸੀ ਕਿ ਮੌਕੇ ਤੇ ਜਾਓ ਤੇ ਨਾਲ ਇਹਨੂੰ ਇਹਦਾ ਹੱਲ ਕਰਾ ਕੇ ਆਓ। ਜੋ ਮੌਕੇ ਤੇ ਜਾ ਕੇ ਸਾਡੇ ਕਰਮਚਾਰੀਆਂ ਨੇ ਬਹੁਤ ਹੀ ਜਿਹੜਾ ਵਾ ਸ਼ਲਾਘਾਯੋਗ ਕੰਮ ਕੀਤਾ, ਜੋ ਆਪ ਯੂਨੀਫਾਰਮ ਦੇ ਵਿੱਚ ਹੋ ਕੇ ਸਾਰੇ ਟੋਇਆਂ ਦੇ ਵਿੱਚ ਆਪ ਰੋੜੀ ਪਾ ਕੇ ਪੱਧਰਾ ਕਰਕੇ ਲੋਕਾਂ ਦਾ ਜਿਹੜਾ ਰਸਤਾ ਸਾਫ਼ ਕੀਤਾ।